ਮਾਨਯੋਗ ਡੀਜੀਪੀ ਗੌਰਵ ਯਾਦਵ ਜੀ ਅਤੇ ਲੁਧਿਆਣੇ ਦੇ ਜਿਹੜੇ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਹੈਗੀ ਆ ਇੱਕ FIR number ਜਿਹੜੀ ਸੀਗੀ 205 ਜਿਹੜੀ ਹੈਗੀ ਆ 26/8/23 ਨੂੰ NDPC act ਦੇ ਖਿਲਾਫ ਥਾਣਾ ਜਿਹੜੀ ਹੈਗੀ ਆ ਜਮਾਲਪੁਰ ਵਿੱਚ ਦਰਜ ਹੋਈ ਸੀਗੀ, ਜਿਹਦੇ ਵਿੱਚ ਦੋਸ਼ੀ ਜਿਹੜਾ ਸੀਗਾ ਸੁਖਬੀਰ ਸਿੰਘ ਗੋਲਡੀ ਪੁੱਤਰ ਬਲਰਾਜ ਸਿੰਘ ਵਾਸੀ ਜੰਡਿਆਲੀ ਥਾਣਾ ਜਮਾਲਪੁਰ ਦੇ ਖਿਲਾਫ ਜਿਹੜੀ ਹੈਗਾ ਪਰਚਾ ਦਰਜ ਕਰਕੇ NDPC act ਦਾ ਉਹਦੇ ਤੋਂ ਜਿਹੜਾ 530 ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕੀਤੀ ਗਈ ਸੀ। ਇਹਦੇ ਵਿੱਚ ਕਾਰਵਾਈ ਕਰਦੇ ਹੋਏ ਕੰਪੀਟੈਂਟ ਅਥਾਰਟੀ ਨੂੰ ਅਸੀਂ ਲੈਟਰ ਲਿਖ ਕੇ ਜਿਹੜੀ ਹੈ 67F ਦੇ ਤਹਿਤ ਜਿਹੜੀ ਹੈ ਸਬ ਸੈਕਸ਼ਨ 2 ਦੇ ਤਹਿਤ NDPC act ਦੇ ਵਿੱਚ ਜਿਹੜੀ ਹੈਗੀ ਇਹਦੀ ਪ੍ਰਾਪਰਟੀ ਜਿਹੜੀ ਆ ਫਰੀਜ਼ ਕਰਾਈ ਗਈ ਹੈ। ਉਹਦੀ ਪ੍ਰਾਪਰਟੀ ਦਾ ਜਿਹੜਾ ਹੈਗਾ ਫਰੀਜ਼ਿੰਗ ਦੇ ਜਿਹੜੇ ਨੋਟਿਸ ਜਿਹੜੇ ਹੈਗੇ ਆ ਉਹ ਇੱਥੇ ਲਗਾਏ ਗਏ ਨੇ ਔਰ ਇਹਦੇ ਵਿੱਚ ਜਿਹੜੀ ਹੈਗੀ ਆ ਕੁੱਲ ਰਕਮ ਜਿਹੜੀ ਇਹਦੀ ਪ੍ਰਾਪਰਟੀ ਦੀ ਹੈਗੀ ਆ 23,50,000 ਰੁਪਈਆ। ਇਹਦਾ 100 ਵਰਗ ਦਾ ਜਿਹੜਾ ਹੈਗਾ ਮਕਾਨ ਜਿਹੜਾ ਹੈਗਾ ਇਹਨੂੰ ਫਰੀਜ਼ਿੰਗ ਦੇ ਲਈ ਜਿਹੜੀ ਹੈਗੀ ਆ ਅੱਜ ਕੀਤੀ ਗਈ।
Thank you.
Punjab ਸਰਕਾਰ ਵੱਲੋਂ ਨਸ਼ਾ ਤਸਕਰਾਂ ਤੇ ਸਮਗਲਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਵਿੱਚ ਕਾਰਵਾਈ ਕਰਦੇ ਹੋਏ ਸਾਡੇ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਦੀ ਦਿਸ਼ਾ ਨਿਰਦੇਸ਼ ਹੇਠ ਕਮਿਸ਼ਨਰ ਲੁਧਿਆਣਾ ਕੁਲਦੀਪ ਸਿੰਘ ਚਾਹਲ ਜੀ ਦੇ ਔਰ ਡੀਸੀਪੀ ਜਸਕਰਨ ਸਿੰਘ ਤੇਜਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਸੀਗਾ ਅਸੀਂ ਅੱਜ ਕੰਪੀਟੈਂਟ ਅਥਾਰਟੀ ਤੋਂ ਅਸੀਂ ਜਿਹੜਾ ਹੈਗਾ ਪ੍ਰਾਪਰਟੀ ਫਰੀਜ਼ਿੰਗ ਦੇ ਆਰਡਰ ਲੈਣ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਔਰ ਇਹਦੇ ਵਿੱਚ ਮੈਂ ਤੁਹਾਨੂੰ ਬੈਕਗ੍ਰਾਉਂਡ ਦੱਸਣਾ ਚਾਹੁੰਦਾ ਹਾਂ ਕਿ FIR number 205 ਜਿਹੜੀ ਸੀਗੀ ਅੰਡਰ ਅਸੀਂ 2185 NDPC act ਜਿਹੜੀ ਸੀਗੀ ਦਰਜ ਕੀਤੀ ਸੀ PS Jamalpur, ਔਰ ਜਿਹਦੇ ਵਿੱਚ ਅਸੀਂ ਦੋਸ਼ੀ ਜਿਹੜਾ ਸੀਗਾ ਸੁਖਵੀਰ ਸਿੰਘ ਏਲੀਅਸ ਗੋਲਡੀ ਪੁੱਤਰ ਬਲਰਾਜ ਸਿੰਘ ਜਿਹੜਾ ਸੀਗਾ ਜੰਡਿਆਲੀ ਪਿੰਡ ਦਾ ਗ੍ਰਿਫਤਾਰ ਕੀਤਾ ਸੀ ਔਰ ਇਹਦਾ ਕੇਸ ਬਣਾ ਕੇ ਅਸੀਂ ਕੰਪੀਟੈਂਟ ਅਥਾਰਟੀ ਨੂੰ ਅੰਡਰ ਸੈਕਸ਼ਨ ਜਿਹੜਾ 68F ਜਿਹੜਾ ਭੇਜਿਆ ਸੀਗਾ ਇਹਨਾਂ ਦੀ ਪ੍ਰਾਪਰਟੀ ਫਰੀਜ਼ਿੰਗ ਕਰਨ ਦਾ, ਜਿਹੜਾ ਉਹਨਾਂ ਨੇ ਪ੍ਰਵਾਨ ਕਰ ਦਿੱਤਾ। ਔਰ ਅੱਜ ਅਸੀਂ ਇਹਨਾਂ ਦੇ ਜਿਹੜੇ ਹੈਗੇ ਕਾਰਵਾਈ ਕਰਦੇ ਹੋਏ ਇਹਨਾਂ ਦੇ ਜਿਹੜੇ ਫਰੀਜ਼ਿੰਗ ਦੇ ਆਰਡਰ ਹੈਗੇ ਨੇ ਉਹਨਾਂ ਦੇ ਘਰ ਦੇ ਬਾਹਰ ਲਾਏ ਹੋਏ ਇਹਦੇ ਨਾਲ ਜਿਹੜਾ ਹੈਗਾ ਨਸ਼ਾ ਤਸਕਰਾਂ ਦੇ ਨਾਲ ਜਿਹੜੇ ਹੈਗੇ ਆ ਫਾਈਨੈਂਸ਼ੀਅਲੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਆ, ਉਹਨੂੰ ਕਾਰਵਾਈ ਕਰਦੇ ਹੋਇਆਂ ਇਹ ਜਿਹੜੀ ਹੈ ਸਾਰੀ ਕਾਰਵਾਈ ਕੀਤੀ ਗਈ ਹੈ ਜੀ।
ਸਰ, ਜਿਹੜੀ ਇਹਨਾਂ ਦੀ ਇਹਨਾਂ ਪ੍ਰਾਪਰਟੀ ਫਰੀਜ਼ ਕੀਤੀ ਗਈ ਹੈ, ਉਹਦੀ ਕੀ ਵੈਲਿਊ ਕੀ ਹੈ ਜੀ?
ਜਿਹੜੀ ਇਹਦਾ ਘਰ ਬਣਾਇਆ ਹੋਇਆ ਸੀਗਾ, ਹਜ਼ਾਰ ਇਹਦਾ ਸੀਗਾ ਆਪਣੇ 100 ਗਜ ਦਾ ਘਰ ਸੀਗਾ ਔਰ ਇਹਦੇ ਵਿੱਚ ਜਿਹੜੀ ਅਪਰੋਕਸੀਮੇਟਲੀ ਜਿਹੜੀ ਵੈਲਿਊ ਹੈਗੀ ਆ ਉਹ 23,50,000 ਦੇ ਕਰੀਬ ਹੈਗੀ ਹੈ।
ਇਹ ਰਿਹਾਇਸ਼ੀ ਮਕਾਨ ਤੋਂ ਇਲਾਵਾ ਕੋਈ ਹੋਰ ਵੀ ਇਹਦੀ ਕੋਈ ਨਾ ਜ਼ਿਆਦਾ
ਜਿਹੜੀ ਫਿਲਹਾਲ ਜਿਹੜੀ ਦੋਸ਼ੀ ਦੇ ਨਾਲ ਜਿਹੜੀ ਹੁੰਦੀ ਹੈ, ਇਹਦਾ ਪ੍ਰੋਸੀਜਰ ਹੁੰਦਾ ਕਿ ਜਦੋਂ FIR ਦਰਜ ਹੋਣ ਦੇ ਬਾਅਦ 'ਚ ਕਿੰਨੇ ਚਿਰ ਦੇ ਵਿੱਚ ਜਿਹੜੀ ਹੈਗੀ ਆ ਇਹ ਪ੍ਰਾਪਰਟੀ ਜਿਹੜੀ ਸੀਗੀ ਆ ਇਹਨੇ ਖਰੀਦੀ ਗਈ ਆ, ਉਹ ਸਾਰੀਆਂ ਟੈਕਨੀਕਲ ਫਾਰਮੈਲਿਟੀਜ਼ ਪੂਰੀਆਂ ਕਰਦੇ ਆ। ਇਹੀ ਪ੍ਰਾਪਰਟੀ ਇਹਦੇ ਨਾਲ ਆਇਡੈਂਟੀਫਾਈ ਹੋਈ ਸੀ ਔਰ ਜਿਹਨੂੰ ਅਸੀਂ ਅਟੈਚ ਕਰਵਾ
ਹਾਂਜੀ ਸਰ, ਕਿੰਨੇ ਕੁ ਪਰਚੇ ਨੇ ਆਲਰੇਡੀ ਨੇ
ਇਹਦੇ ਉੱਤੇ ਆਲਰੇਡੀ ਇੱਕ ਪਰਚਾ ਹੋਰ NDPS act ਦਾ ਸੀਗਾ ਔਰ ਕਿਉਂਕਿ ਇਹ ਕਮਰਸ਼ੀਅਲ ਕੁਆਂਟੀਟੀ ਇਸ ਕਰਕੇ।
ਸਰ, ਕੋਈ ਵਹੀਕਲ ਵਗੈਰਾ ਵੀ ਜਿਹੜਾ ਹੈਗਾ?
ਇਹਦੀ ਜਿਹੜੀ ਰਿਕਵਰੀ ਜਿਹੜੀ ਇਹਦੀ ਕੇਸ ਪ੍ਰਾਪਰਟੀ ਦੇ ਵਿੱਚ ਜਿਹੜੀ ਹੈਗੀ ਹੈ, ਇੱਕ ਇਨੋਵਾ ਕਾਰ ਜਿਹੜੀ ਆ ਉਹ ਵੀ ਫੜੀ ਗਈ ਸੀ ਇਸ ਕੇਸ ਦੇ ਵਿੱਚ।
ਸਰ, ਜਿਹੜੇ ਬਾਕੀ ਹੋਰ ਨਸ਼ਾ ਤਸਕਰ ਹੈਗੇ ਆ, ਉਹਨਾਂ ਦੀ ਵੀ ਜਿਹੜੀਆਂ ਪ੍ਰਾਪਰਟੀਆਂ
ਤੇ ਇਹੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਹੁਣ ਜਿਹੜੀ ਪੰਜਾਬ ਸਰਕਾਰ ਨੇ ਜਿਹੜਾ ਫੈਸਲਾ ਲਿਆ ਕਿ ਜਿੰਨੇ ਵੀ ਨਸ਼ੇ ਦੇ ਸੌਦਾਗਰ ਹੈਗੇ ਨੇ, ਉਹਨਾਂ ਦੇ ਖਿਲਾਫ ਜਿਹੜੀ ਹੈ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਜਿਹੜੀ ਹੈ ਸਟਾਰਟ ਕੀਤੀ ਜਾਏਗੀ ਔਰ ਉਹਨਾਂ ਦੀ ਪ੍ਰਾਪਰਟੀ ਜਿਹੜੀ ਹੈਗੀ ਹੈ ਫਰੀਜ਼ ਕੀਤੀ ਜਾਏ। ਇਸੇ ਲੜੀ ਦੇ ਤਹਿਤ ਜਿਹੜਾ ਜੀ ਇਹ ਕਦਮ ਚੁੱਕਿਆ ਗਿਆ ਹੈ ਜੀ।